ਦੋਸਤੋ, ਪੰਜਾਬੀ ਪੁਸਤਕ ਛੇਵੀਂ ਜਮਾਤ, ਪਾਠ 1 ਤਿਰੰਗਾ। ਪਹਿਲਾਂ ਆਪਾਂ ਇਸ ਕਵਿਤਾ ਨੂੰ ਪੜ੍ਹਾਂਗੇ, ਫਿਰ ਇਸ ਦੇ ਪ੍ਰਸ਼ਨ ਉੱਤਰ ਤੇ ਹੋਰ ਐਕਸਰਸਾਈਜ਼ਾਂ ਕਰਾਂਗੇ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਏ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਏ। ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਉੱਚਾ ਸਾਡਾ ਅੰਬਰਾਂ ਤੇ ਝੁੱਲਦਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਵਾਂ ਰੰਗ ਤੇਰਾ ਦੱਸੇ ਖੇਤੀਆਂ ਦੇ ਰੰਗ ਨੂੰ, ਪਹਿਨ ਬਾਣਾ ਕੇਸਰੀ ਸ਼ਹੀਦ ਜਾਣ ਜੰਗ ਨੂੰ। ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਿਧਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਏਕਤਾ ਨੂੰ ਦੱਸਦੇ ਤੇਰੀ ਛਾਈਆਂ ਹੇਠ ਸਾਰੇ ਭਾਈ ਭਾਈ ਵਸਦੇ। ਚੱਕਰ ਅਸ਼ੋਕ ਦਾ ਵਿਕਾਸ ਦਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਸੋ ਦੋਸਤੋ, ਇਹ ਕਵਿਤਾ ਸੀ ਤਿਰੰਗਾ, ਜਿਹਨੂੰ ਆਪਾਂ ਪੜ੍ਹਿਆ ਹੈ। ਆਓ ਹੁਣ ਆਪਾਂ ਇਸ ਦੇ ਨਾਲ ਜੁੜੇ ਕੁਝ ਪ੍ਰਸ਼ਨ ਉੱਤਰ ਅਤੇ ਬਾਕੀ ਐਕਸਰਸਾਈਜ਼ਾਂ ਕਰਦੇ ਹਾਂ। ਪਾਠ 1 ਤਿਰੰਗਾ ਲੇਖਕ ਸ਼੍ਰੀ ਸ਼ਿਵ ਕੁਮਾਰ ਬਟਾਲਵੀ ਦੁਆਰਾ ਲਿਖੀ ਗਈ ਹੈ। ਇਸ ਦੇ ਨਾਲ ਜੁੜੇ ਕੁਝ ਪ੍ਰਸ਼ਨ ਉੱਤਰ ਹਨ। ਪ੍ਰਸ਼ਨ ਊੜਾ, ਤਿਰੰਗੇ ਝੰਡੇ ਦੇ ਤਿੰਨ ਰੰਗਾਂ ਦੇ ਨਾਂ ਦੱਸੋ। ਉੱਤਰ, ਕੇਸਰੀ, ਚਿੱਟਾ ਅਤੇ ਹਰਾ। ਅਗਲਾ ਪ੍ਰਸ਼ਨ ਹੈ ਜੀ ਐੜਾ, ਤਿਰੰਗੇ ਵਿੱਚ ਸ਼ਬਦ ਸਾਵਾਂ ਤੋਂ ਕੀ ਭਾਵ ਹੈ? ਇਸ ਦਾ ਉੱਤਰ ਹੈ, ਤਿਰੰਗੇ ਵਿੱਚ ਸ਼ਬਦ ਸਾਵਾਂ ਤੋਂ ਭਾਵ ਖੁਸ਼ਹਾਲੀ ਹੈ। ਅਗਲਾ ਪ੍ਰਸ਼ਨ ਹੈ ਦੋਸਤੋ, ਪ੍ਰਸ਼ਨ ਈੜੀ, ਕੇਸਰੀ ਰੰਗ ਕਿਸ ਗੱਲ ਨੂੰ ਦਰਸਾਉਂਦਾ ਹੈ? ਇਸ ਦਾ ਉੱਤਰ ਹੈ, ਕੇਸਰੀ ਰੰਗ ਕੁਰਬਾਨੀ ਦਾ ਪ੍ਰਤੀਕ ਹੈ। ਅਗਲਾ ਪ੍ਰਸ਼ਨ ਕਰਦੇ ਹਾਂ ਦੋਸਤੋ, ਪ੍ਰਸ਼ਨ ਸੱਸਾ, ਅਸ਼ੋਕ ਚੱਕਰ ਤੋਂ ਕੀ ਭਾਵ ਹੈ? ਇਸ ਦਾ ਉੱਤਰ ਹੈ, ਅਸ਼ੋਕ ਚੱਕਰ ਤੋਂ ਭਾਵ ਵਿਕਾਸ ਤੋਂ ਹੈ। ਇਹ ਸਨ ਦੋਸਤੋ ਪ੍ਰਸ਼ਨ ਉੱਤਰ। ਆਓ ਅਗਲੀ ਐਕਸਰਸਾਈਜ਼ ਵੱਲ ਵਧਦੇ ਹਾਂ। ਅਗਲੀ ਐਕਸਰਸਾਈਜ਼ ਹੈ ਔਖੇ ਸ਼ਬਦਾਂ ਦੇ ਅਰਥ। ਇਸ ਕਵਿਤਾ ਦੇ ਵਿੱਚ ਕੁਝ ਔਖੇ ਸ਼ਬਦ ਹਨ, ਜਿਨ੍ਹਾਂ ਦੇ ਅਰਥ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਹੈ ਤਿਰੰਗਾ। ਤਿਰੰਗੇ ਤੋਂ ਭਾਵ ਭਾਰਤ ਦਾ ਰਾਸ਼ਟਰੀ ਝੰਡਾ, ਜਿਹਨੂੰ ਆਪਾਂ ਤਿਰੰਗਾ ਕਹਿੰਦੇ ਹਾਂ। ਅਗਲਾ ਹੈ ਆਜ਼ਾਦੀ। ਆਜ਼ਾਦੀ ਦਾ ਮਤਲਬ ਖੁੱਲ੍ਹ ਸੁਤੰਤਰਤਾ ਤੋਂ ਹੈ। ਅਗਲਾ ਸ਼ਬਦ ਹੈ ਅੰਬਰ। ਅੰਬਰ ਭਾਵ ਆਕਾਸ਼, ਅਸਮਾਨ, ਗਗਨ, ਅਰਸ਼। ਅਗਲਾ ਸ਼ਬਦ ਹੈ ਨਿਰਾਲੀ। ਨਿਰਾਲਾ ਸ਼ਬਦ ਤੋਂ ਭਾਵ ਵੱਖਰੀ, ਵਿਲੱਖਣ। ਅਗਲਾ ਔਖਾ ਸ਼ਬਦ ਹੈ ਏਕਤਾ। ਏਕਤਾ ਤੋਂ ਭਾਵ ਏਕਾ, ਮੇਲ ਤੇ ਇਕੱਠ। ਅਗਲਾ ਔਖਾ ਸ਼ਬਦ ਹੈ ਵਿਕਾਸ। ਵਿਕਾਸ ਤੋਂ ਭਾਵ ਵਾਧਾ, ਤਰੱਕੀ, ਉੱਨਤੀ। ਅਗਲਾ ਔਖਾ ਸ਼ਬਦ ਹੈ ਸਾਵਾਂ। ਸਾਵਾਂ ਤੋਂ ਭਾਵ ਹਰਾ, ਸਬਜ਼। ਅਗਲਾ ਔਖਾ ਸ਼ਬਦ ਹੈ ਬਾਣਾ। ਬਾਣਾ ਤੋਂ ਭਾਵ ਲਿਬਾਸ, ਪਹਿਰਾਵਾ। ਚਲੋ ਦੋਸਤੋ, ਅਗਲੀ ਐਕਸਰਸਾਈਜ਼ ਵੱਲ ਵਧਦੇ ਹਾਂ। ਹੇਠ ਲਿਖੇ ਸ਼ਬਦਾਂ ਨੂੰ ਸਮਾਨਾਰਥੀ ਸ਼ਬਦਾਂ ਨਾਲ ਮਿਲਾਓ।
ਹੇਠ ਲਿਖੇ ਜਿਹੜੇ ਸ਼ਬਦ ਹੈ, ਇਹਨਾਂ ਦੇ ਨਾਲ ਮਿਲਦੇ ਜੁਲਦੇ ਸ਼ਬਦਾਂ ਦੇ ਨਾਲ ਇਹਨਾਂ ਨੂੰ ਮਿਲਾਉਣਾ ਹੈ। ਜਿਵੇਂ ਆਜ਼ਾਦੀ ਹੈ, ਆਜ਼ਾਦੀ ਦਾ ਸਮਾਨਾਰਥਕ ਸ਼ਬਦ ਕਿਹੜਾ ਹੈ? ਸੁਤੰਤਰਤਾ। ਅੰਬਰ ਹੈ, ਅੰਬਰ ਦਾ ਸਮਾਨਾਰਥਕ ਸ਼ਬਦ ਕਿਹੜਾ ਹੈ? ਆਸਮਾਨ। ਅਗਲਾ ਸ਼ਬਦ ਹੈ ਬਾਣਾ, ਬਾਣੇ ਦਾ ਕਿਹੜਾ ਹੋਏਗਾ? ਪਹਿਚਾਣ। ਅਗਲਾ ਸ਼ਬਦ ਹੈ ਵਿਕਾਸ, ਵਿਕਾਸ ਦਾ ਮਤਲਬ ਕਿਆ ਹੋਇਆ? ਤਰੱਕੀ। ਇਸ ਕਰਕੇ ਇਹ ਤਰੱਕੀ ਦੇ ਨਾਲ ਸਮਾਨਾਰਥਕ ਸ਼ਬਦ ਮਿਲਦਾ ਹੈ। ਠੀਕ ਹੈ ਜੀ। ਤੇ ਅਗਲਾ ਸ਼ਬਦ ਹੈ ਦੋਸਤੋ ਨਿਰਾਲੀ, ਨਿਰਾਲੀ ਤੋਂ ਭਾਵ ਵੱਖਰੀ। ਸੋ ਦੋਸਤੋ, ਇਹ ਸੀ ਸਮਾਨਾਰਥਕ ਸ਼ਬਦ। ਚਲੋ ਹੁਣ ਅਗਲੀ ਐਕਸਰਸਾਈਜ਼ ਵੱਲ ਵਧਦੇ ਹਾਂ। ਹੇਠ ਲਿਖੀਆਂ ਸਤਰਾਂ ਪੂਰੀਆਂ ਕਰੋ। ਦੋਸਤੋ, ਇਹ ਕੁਝ ਖਾਲੀ ਥਾਵਾਂ ਨੇ, ਇਹਨਾਂ ਨੂੰ ਆਪਾਂ ਪੂਰਾ ਕਰਨਾ ਹੈ ਸਤਰਾਂ ਨੂੰ। ਠੀਕ ਹੈ ਜੀ। ਜੋ ਆਪਾਂ ਪਿੱਛੇ ਕਵਿਤਾ ਪੜ੍ਹੀ ਹੈ, ਉਸ ਕਵਿਤਾ ਦੀਆਂ ਹੀ ਇਹ ਲਾਈਨਾਂ ਨੇ, ਆਪਾਂ ਇਹਨਾਂ ਨੂੰ ਪੂਰਾ ਕਰਨਾ ਹੈ। ਠੀਕ ਹੈ। ਸਾਵਾਂ ਰੰਗ ਤੇਰਾ ਦੱਸੇ ਖੇਤੀਆਂ ਦੇ ਰੰਗ ਨੂੰ, ਪਹਿਨ ਬਾਣਾ ਕੇਸਰੀ। ਹਾਂਜੀ, ਇਸ ਦਾ ਕੀ ਆਏਗਾ? ਪਹਿਨ ਬਾਣਾ ਕੇਸਰੀ। ਆਪਾਂ ਪਿੱਛੇ ਪੜ੍ਹਿਆ ਸੀ ਸ਼ਹੀਦ ਜਾਣ ਜੰਗ ਨੂੰ। ਠੀਕ ਹੈ, ਇਸ ਖਾਲੀ ਥਾਂ ਦਾ ਭਰੀ ਜਾਣੀ ਹੈ ਸ਼ਹੀਦ ਜਾਣ ਜੰਗ ਨੂੰ। ਅਗਲੀ ਹੈ ਚਿੱਟਾ ਰੰਗ ਤੇਰਾ ਸਾਡਾ। ਹਾਂਜੀ, ਇਸ ਦਾ ਕੀ ਆਏਗਾ? ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਿਧਾਨ ਹੈ। ਠੀਕ ਹੈ ਜੀ, ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਿਧਾਨ ਹੈ। ਠੀਕ ਹੈ ਦੋਸਤੋ, ਇਹ ਸੀ ਕੁਝ ਖਾਲੀ ਥਾਵਾਂ ਜਿਨ੍ਹਾਂ ਨੂੰ ਆਪਾਂ ਪੂਰਾ ਕੀਤਾ ਹੈ। ਸੋ ਦੋਸਤੋ, ਇਹ ਸੀ ਕਵਿਤਾ ਤਿਰੰਗਾ। ਸਾਰੇ ਵਿਦਿਆਰਥੀ ਆਪਣੇ ਸ਼੍ਰੇਣੀ ਦੇ ਵਿਦਿਆਰਥੀਆਂ ਦੇ ਨਾਲ ਮਿਲ ਕੇ ਇਸ ਕਵਿਤਾ ਨੂੰ ਜ਼ਰੂਰ ਗਾਓ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦੇ ਲਈ ਬਸ ਇੰਨਾ ਹੀ, ਧੰਨਵਾਦ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਪੁਸਤਕ ਛੇਵੀਂ ਜਮਾਤ ਪਾਠ 2, ਆਪਣੀ ਆਪਣੀ ਥਾਂ ਸਾਰੇ ਚੰਗੇ। ਪਹਿਲਾਂ ਆਪਾਂ ਇਸ ਲੈਸਨ ਨੂੰ ਪੜਾਂਗੇ, ਫਿਰ ਇਸ ਦੇ ਨਾਲ ਜੁੜੇ ਸਾਰੇ ਪ੍ਰਸ਼ਨ ਉੱਤਰ ਅਤੇ ਹੋਰ ਐਕਸਰਸਾਈਜ਼ਾਂ ਕਰਾਂਗੇ। ਪਾਠ 2, ਆਪਣੀ ਆਪਣੀ ਥਾਂ ਸਾਰੇ ਚੰਗੇ। ਰਸੋਈ ਦੀ ਅਲਮਾਰੀ ਵਿੱਚ ਇਲਾਇਚੀ, ਸੌਂਫ, ਜਵੈਣ, ਅੰਬਚੂਰ ਤੇ ਅਨਾਰਦਾਨਾ ਵੱਖ-ਵੱਖ ਲਿਫਾਫਿਆਂ ਅੰਦਰ ਬੈਠੇ ਰਹਿੰਦੇ ਸਨ। ਜਦੋਂ ਮਈ ਦਾ ਮਹੀਨਾ ਆਇਆ, ਦੁਪਹਿਰ ਵੇਲੇ ਇਲਾਇਚੀ ਨੂੰ ਬੜੀ ਗਰਮੀ ਲੱਗੀ। ਉਹ ਸਭ ਤੋਂ ਜਲਦੀ ਲਿਫਾਫੇ ਵਿੱਚੋਂ ਬਾਹਰ ਆ ਗਈ। ਫੇਰ ਸੌਂਫ ਨੂੰ ਵੀ ਗਰਮੀ ਲੱਗੀ ਤੇ ਜਵੈਣ ਨੂੰ ਵੀ ਗਰਮੀ ਲੱਗੀ। ਅੰਬਚੂਰ ਤੇ ਅਨਾਰਦਾਨੇ ਨੂੰ ਵੀ ਗਰਮੀ ਲੱਗੀ। ਸਾਰੇ ਹੀ ਲਿਫਾਫਿਆਂ ਵਿੱਚੋਂ ਨਿਕਲ ਆਏ। ਨੇੜੇ ਢੱਕਣ ਉੱਤੇ ਪੂਦਨਾ ਪਿਆ ਸੀ। ਪੂਦਨੇ ਨੂੰ ਵੀ ਢੱਕਣ ਬੜਾ ਗਰਮ ਲੱਗਾ। ਪੂਦਨਾ ਢੱਕਣ ਉੱਤੋਂ ਉਤਰ ਕੇ ਆਪਣੇ ਬੇਲੀ ਅਨਾਰਦਾਨੇ ਕੋਲ ਆ ਗਿਆ।
ਇਲਾਇਚੀ ਆਪਣੇ ਆਪ ਨੂੰ ਇਹਨਾਂ ਸਭਨਾਂ ਵਿੱਚੋਂ ਉੱਤਮ ਸਮਝਦੀ ਸੀ। ਉਹ ਕਹਿਣ ਲੱਗੀ, "ਮੈਂ ਬੜੀ ਸੁੰਦਰ ਹਾਂ, ਗੁਣਾਂ ਵਿੱਚ ਵੀ ਸਭ ਤੋਂ ਚੰਗੀ ਹਾਂ। ਤੁਸੀਂ ਮੇਰੇ ਨੇੜੇ ਬੈਠੇ ਚੰਗੇ ਨਹੀਂ ਲੱਗਦੇ। ਮੈਂ ਤੁਹਾਡੇ ਵਿੱਚੋਂ ਸਭ ਤੋਂ ਮਹਿੰਗੀ ਹਾਂ। ਸ਼ਰਬਤ ਬਣਾਓ ਤਾਂ ਮੈਨੂੰ ਵਿੱਚ ਪਾ ਲਓ। ਮੈਂ ਤਾਂ ਚੰਗੀਆਂ-ਚੰਗੀਆਂ ਮਠਿਆਈਆਂ ਵਿੱਚ ਵੀ ਪੈ ਜਾਂਦੀ ਹਾਂ।" ਸੌਂਫ ਤੇ ਜਵੈਣ ਇਕੱਠੀਆਂ ਬੈਠੀਆਂ ਸਨ। ਜਵੈਣ ਨੇ ਸੌਂਫ ਨੂੰ ਕਿਹਾ, "ਦੇਖ ਭੈਣੇ, ਅੱਜ ਇਲਾਇਚੀ ਨੂੰ ਕੀ ਗਰਮੀ ਚੜ੍ਹ ਗਈ ਏ। ਕਹਿੰਦੀ ਏ, ਅਸੀਂ ਇਹਦੇ ਨੇੜੇ ਨਾ ਬੈਠੀਏ, ਕਿਤੇ ਦੂਰ ਚਲੀਆਂ ਜਾਈਏ। ਵੱਡੀ ਗੁਣਾਂ ਵਾਲੀ। ਜਦੋਂ ਢਿੱਡ ਪੀੜ ਹੋਵੇ, ਉਦੋਂ ਇਲਾਇਚੀ ਨੂੰ ਕੋਈ ਨਹੀਂ ਪੁੱਛਦਾ। ਸਾਰੇ ਤੈਨੂੰ ਜਾਂ ਮੈਨੂੰ ਹੀ ਖਾਂਦੇ ਨੇ। ਜੇ ਇਤਬਾਰ ਨਹੀਂ ਤਾਂ ਹਕੀਮਾਂ ਵੈਦਾਂ ਕੋਲੋਂ ਇਹ ਸਾਡੇ ਗੁਣ ਪੁੱਛ ਕੇ ਦੇਖ ਲਵੇ।" ਸੌਂਫ ਬੋਲੀ, "ਤੂੰ ਸੱਚ ਕਹਿੰਦੀ ਏ ਭੈਣੇ, ਜੇ ਕਿਸੇ ਸਿਆਣੇ ਕੋਲੋਂ ਇਨਸਾਫ਼ ਕਰਾਇਆ ਜਾਵੇ ਤਾਂ ਉਹ ਤੇਰੀ ਗੱਲ ਸੱਚ ਦੱਸੇਗਾ। ਇਲਾਇਚੀ ਆਪ ਨੂੰ ਬੜੀ ਗੁਣਾਂ ਵਾਲੀ ਸਮਝਦੀ ਹੋਵੇਗੀ ਆਪਣੇ ਘਰ। ਅਸੀਂ ਕੋਈ ਔਗੁਣਾਂ ਵਾਲੀਆਂ ਹਾਂ? ਮੇਰੇ ਵਰਗੀ ਮਿੱਠੀ ਬਣ ਕੇ ਤਾਂ ਦੱਸੇ। ਸੁੰਘਣ ਵਿੱਚ ਭਾਵੇਂ ਚੰਗੀ ਏ, ਪਰ ਸੁੰਘਣ ਨੂੰ ਮੈਂ ਕਿਹੜੀ ਮੰਦੀ ਆਂ? ਮੈਂ ਵੀ ਤੇਰੇ ਵਾਂਗ ਵੈਦਾਂ ਹਕੀਮਾਂ ਦੇ ਬੜੇ ਕੰਮ ਆਉਂਦੀ ਆਂ।" ਅੰਬਚੂਰ ਨੂੰ ਇਲਾਇਚੀ ਦੀ ਗੱਲ ਕੌੜੀ ਲੱਗੀ ਸੀ। ਉਸਨੇ ਕਿਹਾ, "ਮੇਰੇ ਵਰਗੀ ਖਟਿਆਈ ਨਾ ਇਲਾਇਚੀ ਵਿੱਚ ਏ ਤੇ ਨਾ ਸੌਂਫ ਜਾਂ ਜਵੈਣ ਵਿੱਚ। ਮੇਰੀ ਖਟਿਆਈ ਬਿਨਾਂ ਕਿੰਨੇ ਹੀ ਖਾਣੇ ਚੰਗੇ ਨਹੀਂ ਲੱਗਦੇ।" ਅਨਾਰਦਾਨੇ ਨੂੰ ਬੜੀ ਗਰਮੀ ਲੱਗ ਰਹੀ ਸੀ। ਉਹ ਬੜੇ ਦੂਰ-ਦੁਰਾਡੇ ਦੇਸ਼ ਕਸ਼ਮੀਰ ਤੋਂ ਆਇਆ ਸੀ, ਜਿੱਥੇ ਬੜੀ ਠੰਢ ਹੁੰਦੀ ਹੈ। ਅਨਾਰਦਾਨੇ ਨੇ ਬੜੇ ਲਾਲ ਹੋ ਕੇ ਕਿਹਾ, "ਮੇਰੇ ਭਰਾ ਅੰਬਚੂਰ ਨੇ ਸੱਚ ਕਿਹਾ ਏ, ਖਟਿਆਈ ਬਿਨਾਂ ਕਿੰਨੇ ਹੀ ਖਾਣੇ ਚੰਗੇ ਨਹੀਂ ਲੱਗਦੇ। ਮੇਰੀ ਖਟਿਆਈ ਕਿੰਨੀ ਚੰਗੀ ਏ। ਪੂਦਨੇ ਦੀ ਚਟਣੀ ਮੇਰੇ ਤੋਂ ਬਿਨਾਂ ਚੰਗੀ ਨਹੀਂ ਲੱਗਦੀ।" ਪੂਦਨੇ ਨੂੰ ਆਪਣੇ ਸਾਥੀ ਅਨਾਰਦਾਨੇ ਦੀ ਗੱਲ ਬੜੀ ਚੰਗੀ ਲੱਗੀ ਸੀ। ਪੂਦਨੇ ਨੇ ਕਿਹਾ, "ਮੈਂ ਤੁਹਾਡੇ ਵਿੱਚੋਂ ਸਾਰਿਆਂ ਤੋਂ ਸਸਤਾ ਹਾਂ, ਪਰ ਸਿਆਣਾ ਸਭ ਤੋਂ ਵੱਧ ਹਾਂ। ਇਲਾਇਚੀ ਨੂੰ ਮਹਿੰਗੀਆਂ ਹੋਣ ਕਰਕੇ ਆਪਣੇ ਆਪ ਨੂੰ ਐਡੀ ਉੱਤਮ ਨਹੀਂ ਸਮਝਣਾ ਚਾਹੀਦਾ। ਉਸ ਨੂੰ ਸਾਡੇ ਨੇੜੇ ਬੈਠਿਆਂ ਨੱਕ ਮੂੰਹ ਨਹੀਂ ਚਾੜ੍ਹਨਾ ਚਾਹੀਦਾ। ਸਾਰਿਆਂ ਵਿੱਚ ਵੱਖ-ਵੱਖ ਗੁਣ ਹੁੰਦੇ ਹਨ। ਜਿਵੇਂ ਚਟਣੀ ਲਈ ਮੈਂ ਤੇ ਅਨਾਰਦਾਨਾ ਦੋਵੇਂ ਚਾਹੀਦੇ ਹਨ, ਇਸ ਤਰ੍ਹਾਂ ਹੀ ਸਾਡੇ ਵਿੱਚੋਂ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਰਹਿੰਦੀ ਹੈ। ਸਾਨੂੰ ਸਾਰਿਆਂ ਨੂੰ ਬੇਲੀ ਬਣ ਕੇ ਰਹਿਣਾ ਚਾਹੀਦਾ ਹੈ। ਸਾਰੇ ਆਪਣੀ-ਆਪਣੀ ਥਾਂ ਚੰਗੇ ਹਨ।" ਪੂਦਨੇ ਦੀ ਗੱਲ ਇਲਾਇਚੀ, ਜਵੈਣ, ਅੰਬਚੂਰ, ਅਨਾਰਦਾਨੇ ਸਾਰਿਆਂ ਨੇ ਸੁਣੀ। ਪੂਦਨੇ ਦੀ ਗੱਲ ਸਿਆਣੀ ਤੇ ਇਨਸਾਫ਼ ਵਾਲੀ ਸੀ। ਇਲਾਇਚੀ, ਸੌਂਫ ਤੇ ਜਵੈਣ, ਅੰਬਚੂਰ ਤੇ ਅਨਾਰਦਾਨੇ ਨੂੰ ਵੀ ਪੂਦਨੇ ਦਾ ਕਿਹਾ ਚੰਗਾ ਲੱਗਾ। ਸਾਰਿਆਂ ਨੇ ਵਚਨ ਦਿੱਤਾ ਕਿ ਉਹ ਇੱਕ ਦੂਜੇ ਦੇ ਅਸਲੀ ਸਾਥੀ ਬਣਨਗੇ ਤੇ ਇਕੱਠੇ ਰਲ ਕੇ ਰਹਿਣਗੇ। ਸੋ ਦੋਸਤੋ, ਇਹ ਸੀ ਪਾਠ 2, ਆਪਣੀ ਆਪਣੀ ਥਾਂ ਸਾਰੇ ਚੰਗੇ। ਹੁਣ ਇਸ ਲੈਸਨ ਨਾਲ ਜੁੜੇ ਪ੍ਰਸ਼ਨ ਉੱਤਰ ਅਤੇ ਹੋਰ ਐਕਸਰਸਾਈਜ਼ਾਂ ਕਰਦੇ ਹਾਂ। ਚਲੋ ਸ਼ੁਰੂ ਕਰੀਏ।
ਪਾਠ 2, ਆਪਣੀ ਆਪਣੀ ਥਾਂ ਸਾਰੇ ਚੰਗੇ, ਲੇਖਕ ਸ਼੍ਰੀਮਤੀ ਅੰਮ੍ਰਿਤਾ ਪ੍ਰੀਤਮ। ਪ੍ਰਸ਼ਨ ਤੇ ਉੱਤਰ। ਪ੍ਰਸ਼ਨ ਊੜਾ, ਰਸੋਈ ਦੀ ਅਲਮਾਰੀ ਦੇ ਲਿਫਾਫਿਆਂ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਈਆਂ ਸਨ? ਉੱਤਰ, ਰਸੋਈ ਦੀ ਅਲਮਾਰੀ ਦੇ ਲਿਫਾਫਿਆਂ ਵਿੱਚ ਇਲਾਇਚੀ, ਸੌਂਫ, ਜਵੈਣ, ਅਮਚੂਰ ਤੇ ਇਹਦਾ ਅਰਥ ਹੈ ਖਾਣਾ ਪਕਾਉਣ ਦਾ ਕਮਰਾ। ਇਸ ਤੇ ਵਾਕ ਬਣਾਉਂਦੇ ਹਾਂ। ਸਾਡੇ ਘਰ ਇੱਕ ਰਸੋਈ ਹੈ। ਨੰਬਰ 2, ਅਲਮਾਰੀ। ਇਸ ਦਾ ਅਰਥ ਹੈ ਸਮਾਨ ਰੱਖਣ ਦੇ ਖਾਨੇ ਜਿਨ੍ਹਾਂ ਅੱਗੇ ਦਰਵਾਜ਼ਾ ਲੱਗਾ ਹੋਵੇ। ਇਸ ਤੇ ਵਾਕ ਬਣਾਉਂਦੇ ਹਾਂ। ਮਾਤਾ ਜੀ ਨੇ ਕੱਪੜੇ ਅਲਮਾਰੀ ਵਿੱਚ ਰੱਖ ਦਿੱਤੇ। ਨੰਬਰ 3, ਮਠਿਆਈ। ਇਸ ਦਾ ਅਰਥ ਹੈ ਮਿੱਠੇ ਵਾਲਾ ਪਕਵਾਨ। ਹੁਣ ਇਸ ਤੇ ਵਾਕ ਬਣਾਉਂਦੇ ਹਾਂ। ਮੈਨੂੰ ਮਠਿਆਈ ਬਹੁਤ ਸਵਾਦ ਲੱਗਦੀ ਹੈ। ਨੰਬਰ 4, ਸ਼ਰਬਤ। ਇਸ ਦਾ ਅਰਥ ਹੈ ਮਿੱਠਾ ਪਾਣੀ। ਹੁਣ ਇਸ ਤੇ ਵਾਕ ਬਣਾਉਂਦੇ ਹਾਂ। ਮੈਂ ਛਬੀਲ ਤੋਂ ਸ਼ਰਬਤ ਪੀਤੀ। ਨੰਬਰ 5, ਅਸਮਾਨ। ਇਸ ਤੋਂ ਭਾਵ ਹੈ ਆਕਾਸ਼। ਇਸ ਤੇ ਵਾਕ ਬਣਾਉਂਦੇ ਹਾਂ। ਅਸਮਾਨ ਵਿੱਚ ਬੱਦਲ ਗਰਜ ਰਹੇ ਹਨ। ਸੋ ਦੋਸਤੋ, ਹੁਣ ਅਗਲੀ ਐਕਸਰਸਾਈਜ਼ ਹੈ ਔਖੇ ਸ਼ਬਦਾਂ ਦੇ ਅਰਥ। ਪਹਿਲਾ ਹੈ ਬੇਲੀ। ਇਸ ਦਾ ਅਰਥ ਹੈ ਮਿੱਤਰ। ਬੇਲੀ ਤੋਂ ਭਾਵ ਮਿੱਤਰ। ਉੱਤਮ। ਉੱਤਮ ਮਤਲਬ ਵਧੀਆ। ਇਸ ਦਾ ਅਰਥ ਹੈ ਵਧੀਆ। ਵਚਨ। ਇਸ ਦਾ ਅਰਥ ਹੈ ਵਾਅਦਾ, ਇਕਰਾਰ, ਕੌਲ ਤੇ ਪ੍ਰਣ। ਅਗਲਾ ਸ਼ਬਦ ਹੈ ਇਤਬਾਰ। ਇਸ ਦਾ ਅਰਥ ਹੈ ਯਕੀਨ, ਭਰੋਸਾ ਤੇ ਵਿਸ਼ਵਾਸ। ਅਗਲਾ ਸ਼ਬਦ ਹੈ ਇਨਸਾਫ। ਇਸ ਦਾ ਅਰਥ ਹੈ ਨਿਆਂ, ਸੱਚ, ਝੂਠ ਦਾ ਨਿਤਾਰਾ। ਅਗਲਾ ਸ਼ਬਦ ਹੈ ਵੈਦ ਹਕੀਮ। ਇਸ ਦਾ ਅਰਥ ਹੈ ਦੇਸੀ ਦਵਾਈਆਂ ਰਾਹੀਂ ਇਲਾਜ ਕਰਨ ਵਾਲਾ ਆਦਮੀ। ਅਗਲਾ ਸ਼ਬਦ ਹੈ ਪੂਦਨਾ। ਇਸ ਦਾ ਅਰਥ ਹੈ ਪੁਦੀਨਾ। ਚਲੋ ਹੁਣ ਅੱਗੇ ਵਧਦੇ ਹਾਂ। ਸਹੀ ਗਲਤ ਚੁਣੋ। ਨੰਬਰ 1, ਸ਼ਾਮ ਵੇਲੇ ਇਲਾਇਚੀ ਨੂੰ ਬੜੀ ਗਰਮੀ ਲੱਗੀ। ਇਸ ਨੂੰ ਦੱਸਣਾ ਹੈ ਕਿ ਇਹ ਸਹੀ ਹੈ ਜਾਂ ਗਲਤ ਹੈ। ਸੋ ਦੋਸਤੋ, ਇਹ ਗਲਤ ਹੈ ਕਿਉਂਕਿ ਸ਼ਾਮ ਵੇਲੇ ਨਹੀਂ, ਦੁਪਹਿਰ ਵੇਲੇ ਇਲਾਇਚੀ ਨੂੰ ਗਰਮੀ ਲੱਗੀ ਸੀ, ਇਸ ਲਈ ਇਹ ਗਲਤ ਹੈ। ਨੰਬਰ 2, ਪੂਦਨੇ ਨੂੰ ਢੱਕਣ ਬੜਾ ਠੰਡਾ ਲੱਗਾ। ਸੋ ਦੋਸਤੋ, ਪੂਦਨੇ ਨੂੰ ਜੋ ਢੱਕਣ ਹੈ ਉਹ ਠੰਡਾ ਨਹੀਂ, ਗਰਮ ਲੱਗਿਆ ਸੀ, ਇਸ ਲਈ 2 ਨੰਬਰ ਵੀ ਗਲਤ ਹੈ। ਨੰਬਰ 3, ਸੌਂਫ ਤੇ ਜਵੈਣ ਇਕੱਠੀਆਂ ਬੈਠੀਆਂ ਸਨ। ਜੀ ਹਾਂ ਦੋਸਤੋ, ਸੌਂਫ ਤੇ ਜਵੈਣ ਦੋਨੋਂ ਇਕੱਠੀਆਂ ਹੀ ਬੈਠੀਆਂ ਸਨ, ਇਸ ਲਈ 3 ਨੰਬਰ ਬਿਲਕੁਲ ਸਹੀ ਹੈ। ਇਸ ਲਈ 3 ਨੰਬਰ ਨੂੰ ਠੀਕ ਟਿਕ ਕਰਾਂਗੇ।
ਅਗਲੀ ਐਕਸਰਸਾਈਜ਼ ਵੱਲ ਵਧਦੇ ਹਾਂ। ਨੰਬਰ 5, ਵਿਆਕਰਨ। ਰਸੋਈ ਦੀ ਅਲਮਾਰੀ ਵਿੱਚ ਇਲਾਇਚੀ, ਸੌਂਫ, ਜਵੈਣ, ਅੰਬਚੂਰ ਅਤੇ ਅਨਾਰਦਾਨਾ ਵੱਖ-ਵੱਖ ਲਿਫਾਫਿਆਂ ਅੰਦਰ ਬੈਠੇ ਰਹਿੰਦੇ ਸਨ। ਨਾਂਵ ਕਿਸੇ ਵਿਅਕਤੀ, ਜੀਵ, ਥਾਂ, ਵਸਤੂ, ਹਾਲਾਤ, ਗੁਣ, ਭਾਵ ਆਦਿ ਲਈ ਵਰਤੇ ਜਾਂਦੇ ਸ਼ਬਦਾਂ ਨੂੰ ਨਾਂਵ ਕਿਹਾ ਜਾਂਦਾ ਹੈ, ਜਿਵੇਂ ਰਸੋਈ, ਇਲਾਇਚੀ, ਅੰਬਚੂਰ ਆਦਿ। ਨਾਂਵ ਪੰਜ ਪ੍ਰਕਾਰ ਦੇ ਹੁੰਦੇ ਹਨ। ਨੰਬਰ 1, ਆਮ ਨਾਂਵ ਜਾਂ ਜਾਤੀਵਾਚਕ ਨਾਂਵ। ਨੰਬਰ 2, ਖਾਸ ਨਾਂਵ। ਨੰਬਰ 3, ਇਕੱਠਵਾਚਕ ਨਾਂਵ। ਨੰਬਰ 4, ਭਾਵਵਾਚਕ ਨਾਂਵ। ਨੰਬਰ 5, ਪਦਾਰਥਵਾਚਕ ਨਾਂਵ। ਸੋ ਦੋਸਤੋ, ਇਹ ਸੀ ਪਾਠ ਨੰਬਰ 2, ਆਪਣੀ ਆਪਣੀ ਥਾਂ ਸਾਰੇ ਚੰਗੇ। ਹੁਣ ਆਪਾਂ ਇਸ ਦੇ ਨਾਲ ਸਾਰੇ ਜੁੜੇ ਪ੍ਰਸ਼ਨ ਉੱਤਰ ਤੇ ਅਭਿਆਸ ਵੀ ਕਰ ਲਏ ਨੇ। ਅੱਜ ਤੱਕ ਲਈ ਬਸ ਇੰਨਾ ਹੀ। ਹੁਣ ਇਜਾਜ਼ਤ ਦਿਓ, ਮਿਲਦੇ ਹਾਂ ਅਗਲੇ ਲੈਸਨ ਦੇ ਵਿੱਚ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਔਰ ਬੈਲ ਆਈਕਨ ਨੂੰ ਜ਼ਰੂਰ ਦੱਬਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਜਾਵੇ। ਧੰਨਵਾਦ। ਸਤਿ ਸ੍ਰੀ ਅਕਾਲ। ਛੇਵੀਂ ਜਮਾਤ, ਪਾਠ 3, ਮਹਾਤਮਾ ਗਾਂਧੀ। ਪਹਿਲਾਂ ਆਪਾਂ ਇਸ ਪਾਠ ਨੂੰ ਪੜ੍ਹਾਂਗੇ, ਫਿਰ ਇਸ ਦੇ ਨਾਲ ਜੁੜੇ ਸਾਰੇ ਅਭਿਆਸ, ਪ੍ਰਸ਼ਨ ਉੱਤਰ ਤੇ ਹੋਰ ਐਕਸਰਸਾਈਜ਼ਾਂ ਕਰਾਂਗੇ। ਸ਼ੁਰੂ ਕਰਦੇ ਹਾਂ ਪਾਠ 3, ਮਹਾਤਮਾ ਗਾਂਧੀ। ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਉਹਨਾਂ ਦਾ ਜਨਮ 2 ਅਕਤੂਬਰ 1869 ਈਸਵੀ ਨੂੰ ਗੁਜਰਾਤ ਦੇ ਪੋਰਬੰਦਰ ਵਿੱਚ ਹੋਇਆ। ਜਦੋਂ ਉਹਨਾਂ ਦਾ ਜਨਮ ਹੋਇਆ, ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ। ਗਾਂਧੀ ਜੀ ਨੇ ਭਾਰਤ ਨੂੰ ਆਜ਼ਾਦ ਕਰਾਉਣ ਲਈ ਦੇਸ਼ ਦੀ ਅਗਵਾਈ ਕੀਤੀ। ਉਹਨਾਂ ਦੇ ਵਿਚਾਰ ਬੜੇ ਉੱਚੇ ਤੇ ਸੁੱਚੇ ਸਨ। ਉਹਨਾਂ ਦੀ ਕਹਿਣੀ ਤੇ ਕਰਨੀ ਵਿੱਚ ਕੋਈ ਅੰਤਰ ਨਹੀਂ ਸੀ। ਉਹ ਸਭ ਮਨੁੱਖਾਂ ਨੂੰ ਇੱਕ ਸਮਾਨ ਸਮਝਦੇ ਸਨ। ਉਹਨਾਂ ਦੇ ਮਨ ਵਿੱਚ ਕਿਸੇ ਧਰਮ ਬਾਰੇ, ਕਿਸੇ ਜਾਤ ਬਾਰੇ ਕੋਈ ਬੁਰੀ ਭਾਵਨਾ ਨਹੀਂ ਸੀ। ਉਹਨਾਂ ਨੇ ਸੱਚਾਈ ਤੇ ਅਹਿੰਸਾ ਦਾ ਮਾਰਗ ਚੁਣਿਆ ਅਤੇ ਜੀਵਨ ਭਰ ਇਸ ਹੀ ਰਸਤੇ ਤੇ ਚੱਲਦੇ ਰਹੇ। ਆਪਣੇ ਮਹਾਨ ਵਿਚਾਰਾਂ ਕਰਕੇ ਹੀ ਉਹ ਮਹਾਤਮਾ ਬਣੇ। ਸਾਰਾ ਦੇਸ਼ ਅੱਜ ਵੀ ਉਹਨਾਂ ਨੂੰ ਬਾਪੂ ਦੇ ਨਾਂ ਨਾਲ ਯਾਦ ਕਰਦਾ ਹੈ। ਗਾਂਧੀ ਜੀ ਜਦੋਂ ਛੋਟੇ ਸਨ ਤਾਂ ਉਹਨਾਂ ਨੂੰ ਹਰਿਸ਼ਚੰਦਰ ਨਾਟਕ ਦੇਖਣ ਦਾ ਮੌਕਾ ਮਿਲਿਆ। ਗਾਂਧੀ ਜੀ ਹਰਿਸ਼ਚੰਦਰ ਦੇ ਚਰਿੱਤਰ ਤੋਂ ਬਹੁਤ ਪ੍ਰਭਾਵਿਤ ਹੋਏ। ਰਾਜਾ ਹਰਿਸ਼ਚੰਦਰ ਨੇ ਆਪਣੇ ਮੁਸੀਬਤ ਭਰੇ ਦਿਨਾਂ ਵਿੱਚ ਵੀ ਸੱਚਾਈ ਦਾ ਆਸਰਾ ਹੀ ਲਿਆ ਸੀ। ਹਰਿਸ਼ਚੰਦਰ ਦੇ ਸੱਤਿਆਵਾਦੀ ਸੁਭਾਅ ਦਾ ਗਾਂਧੀ ਜੀ ਦੇ ਮਨ ਤੇ ਡੂੰਘਾ ਅਸਰ ਹੋਇਆ। ਉਹ ਸੋਚਣ ਲਈ ਮਜਬੂਰ ਹੋ ਗਏ ਕਿ ਸਾਰੇ ਵਿਅਕਤੀ ਹਰਿਸ਼ਚੰਦਰ ਵਰਗੇ ਸੱਤਿਆਵਾਦੀ ਕਿਉਂ ਨਹੀਂ ਬਣ ਜਾਂਦੇ। ਹਰਿਸ਼ਚੰਦਰ ਦੀ ਸੱਚਾਈ ਗਾਂਧੀ ਜੀ ਲਈ ਪ੍ਰੇਰਨਾ ਸਰੋਤ ਬਣੀ। ਇਸ ਸੱਚਾਈ ਦਾ ਲੜ ਉਹਨਾਂ ਨੇ ਜ਼ਿੰਦਗੀ ਭਰ ਫੜੀ ਰੱਖਿਆ। ਉਹਨਾਂ ਦਾ ਵਿਸ਼ਵਾਸ ਸੀ ਕਿ ਸੱਚ ਹੀ ਰੱਬ ਹੈ।
ਗਾਂਧੀ ਜੀ ਦੇ ਮਨ ਤੇ ਸਰਵਣ ਦੀ ਪਿਤਰੀ ਭਗਤੀ ਦਾ ਵੀ ਬਹੁਤ ਅਸਰ ਪਿਆ। ਸਰਵਣ ਇੱਕ ਆਗਿਆਕਾਰੀ ਪੁੱਤਰ ਸੀ। ਉਸ ਦੇ ਬਿਰਧ ਨੇਤਰਹੀਣ ਮਾਂ-ਬਾਪ ਤੀਰਥ ਯਾਤਰਾ ਕਰਨ ਦੀ ਇੱਛਾ ਰੱਖਦੇ ਸਨ। ਸਰਵਣ ਨੇ ਆਪਣੇ ਮਾਪਿਆਂ ਦੀ ਇੱਛਾ ਪੂਰੀ ਕਰਨ ਲਈ ਇੱਕ ਵੈਂਗੀ ਬਣਵਾਈ। ਉਸ ਨੇ ਆਪਣੇ ਮਾਪਿਆਂ ਨੂੰ ਵੈਂਗੀ ਵਿੱਚ ਬਿਠਾਇਆ ਤੇ ਤੀਰਥਾਂ ਤੇ ਚੱਲ ਪਿਆ। ਗਾਂਧੀ ਜੀ ਮਾਤਾ-ਪਿਤਾ ਦੀ ਸੇਵਾ ਨੂੰ ਪਰਮ ਧਰਮ ਮੰਨਦੇ ਸਨ। ਉਹਨਾਂ ਦਾ ਮਤ ਸੀ ਕਿ ਬੱਚਿਆਂ ਨੂੰ ਮਹਾਂਪੁਰਸ਼ਾਂ ਦੀਆਂ ਜੀਵਨੀਆਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਜਦੋਂ ਗਾਂਧੀ ਜੀ ਸਕੂਲ ਵਿੱਚ ਪੜ੍ਹਦੇ ਸਨ ਤਾਂ ਉਹਨਾਂ ਦੇ ਸਕੂਲ ਵਿੱਚ ਇੱਕ ਇੰਸਪੈਕਟਰ ਨਿਰੀਖਣ ਕਰਨ ਆਏ। ਉਹਨਾਂ ਨੇ ਬੱਚਿਆਂ ਦੀ ਲਿਆਕਤ ਪਰਖਣ ਲਈ ਸ਼੍ਰੇਣੀ ਵਿੱਚ ਵਿਦਿਆਰਥੀਆਂ ਨੂੰ ਕੁਝ ਸ਼ਬਦ ਜੋੜ ਲਿਖਣ ਲਈ ਕਿਹਾ। ਗਾਂਧੀ ਜੀ ਨੇ ਪੰਜ ਸ਼ਬਦ ਜੋੜਾਂ ਵਿੱਚੋਂ ਇੱਕ ਸ਼ਬਦ ਜੋੜ ਗਲਤ ਲਿਖਿਆ। ਉਹਨਾਂ ਨੇ ਅਧਿਆਪਕ ਦੇ ਨਾਲ ਦੇ ਸਹਿਪਾਠੀ ਦੇ ਠੀਕ ਸ਼ਬਦ ਜੋੜਾਂ ਦੀ ਨਕਲ ਕਰਨ ਲਈ ਇਸ਼ਾਰਾ ਕੀਤਾ ਤਾਂ ਜੋ ਉਹ ਆਪਣੀ ਗਲਤੀ ਠੀਕ ਕਰ ਲੈਣ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ। ਗਾਂਧੀ ਜੀ ਨੇ ਬਚਪਨ ਵਿੱਚ ਹੀ ਮਹਿਸੂਸ ਕਰ ਲਿਆ ਸੀ ਕਿ ਨਕਲ ਕਰਨਾ ਠੀਕ ਨਹੀਂ। ਨਕਲ ਕਰਕੇ ਅਸੀਂ ਆਪਣੇ ਆਪ ਨੂੰ ਹੀ ਧੋਖਾ ਦਿੰਦੇ ਹਾਂ। ਗਾਂਧੀ ਜੀ ਆਪਣੇ ਅਸੂਲਾਂ ਦੇ ਬੜੇ ਪੱਕੇ ਸਨ ਅਤੇ ਦ੍ਰਿੜ ਇਰਾਦਾ ਰੱਖਦੇ ਸਨ। ਜਦੋਂ ਗਾਂਧੀ ਜੀ ਉੱਚ ਸਿੱਖਿਆ ਲਈ ਇੰਗਲੈਂਡ ਜਾਣ ਲੱਗੇ ਤਾਂ ਉਹਨਾਂ ਦੀ ਮਾਤਾ ਨੇ ਵਚਨ ਲਿਆ ਕਿ ਉਹ ਕਦੇ ਮਾਂਸ ਤੇ ਸ਼ਰਾਬ ਦਾ ਸੇਵਨ ਨਹੀਂ ਕਰਨਗੇ। ਗਾਂਧੀ ਜੀ ਕਦੇ ਵੀ ਆਪਣੇ ਇਸ ਵਚਨ ਤੋਂ ਥਿੜਕੇ ਨਹੀਂ। ਉਹਨਾਂ ਨੇ ਆਪਣੇ ਦੋਸਤਾਂ ਮਿੱਤਰਾਂ ਦੇ ਕਹਿਣ ਤੇ ਵੀ ਕਦੇ ਸ਼ਰਾਬ ਅਤੇ ਮਾਂਸ ਦਾ ਸੇਵਨ ਨਹੀਂ ਕੀਤਾ। ਗਾਂਧੀ ਜੀ ਨੇ ਆਪਣੇ ਕੋਲ ਤਿੰਨ ਬਾਂਦਰਾਂ ਦੀਆਂ ਮੂਰਤੀਆਂ ਰੱਖੀਆਂ ਹੋਈਆਂ ਸਨ। ਇੱਕ ਬਾਂਦਰ ਨੇ ਆਪਣੇ ਮੂੰਹ ਤੇ ਹੱਥ ਰੱਖਿਆ ਹੋਇਆ ਸੀ, ਦੂਜੇ ਨੇ ਆਪਣੀਆਂ ਅੱਖਾਂ ਤੇ ਹੱਥ ਰੱਖਿਆ ਹੋਇਆ ਸੀ ਤੇ ਤੀਜੇ ਬਾਂਦਰ ਨੇ ਆਪਣੇ ਕੰਨਾਂ ਤੇ ਹੱਥ ਰੱਖਿਆ ਹੋਇਆ ਸੀ। ਪਹਿਲਾ ਬਾਂਦਰ ਕਿਸੇ ਲਈ ਬੁਰਾ ਨਾ ਬੋਲਣ ਦਾ ਸੰਦੇਸ਼ ਦਿੰਦਾ ਹੈ, ਦੂਜਾ ਬੁਰਾਈ ਨਾ ਦੇਖਣ ਦਾ ਸੰਦੇਸ਼ ਦਿੰਦਾ ਹੈ, ਤੀਜਾ ਬਾਂਦਰ ਬੁਰਾਈ ਨਾ ਸੁਣਨ ਦਾ ਸੰਦੇਸ਼ ਦਿੰਦਾ ਹੈ। ਗਾਂਧੀ ਜੀ ਦੇ ਸਿਧਾਂਤ ਵੀ ਇਸ ਪ੍ਰਕਾਰ ਹੀ ਸਨ। ਉਹ ਜੀਵਨ ਭਰ ਕਿਸੇ ਦੇ ਦੋਸ਼ ਸੁਣਨ, ਦੇਖਣ ਜਾਂ ਬੋਲਣ ਲਈ ਤਿਆਰ ਨਹੀਂ ਹੋਏ। ਗਾਂਧੀ ਜੀ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਅਹਿੰਸਾ ਦਾ ਮਾਰਗ ਚੁਣਿਆ। ਉਹਨਾਂ ਨੇ ਸੱਤਿਆਗ੍ਰਹਿ ਕੀਤੇ, ਵਿਦੇਸ਼ੀ ਵਸਤਾਂ ਦਾ ਤਿਆਗ ਕੀਤਾ ਅਤੇ ਵਿਦੇਸ਼ੀ ਵਸਤਾਂ ਵਰਤਣ ਦਾ ਅੰਦੋਲਨ ਚਲਾਇਆ। ਆਪਣੇ ਇਹਨਾਂ ਗੁਣਾਂ ਕਰਕੇ ਹੀ ਗਾਂਧੀ ਜੀ ਨੂੰ ਸਫਲਤਾ ਪ੍ਰਾਪਤ ਹੋਈ। ਉਹਨਾਂ ਨੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਨਿਸਵਾਰਥ ਦੇਸ਼ ਦੀ ਸੇਵਾ ਕਰਕੇ ਰਾਸ਼ਟਰਪਿਤਾ ਹੋਣ ਦਾ ਮਾਣ ਪ੍ਰਾਪਤ ਕੀਤਾ। ਗਾਂਧੀ ਜੀ ਦੀਆਂ ਨੀਤੀਆਂ ਨੂੰ ਹੁਣ ਸਾਰਾ ਵਿਸ਼ਵ ਮਾਣ ਸਨਮਾਨ ਦੇ ਰਿਹਾ ਹੈ। ਉਹਨਾਂ ਨੂੰ ਵਿਸ਼ਵ ਪੱਧਰ ਤੇ ਅਹਿੰਸਾਵਾਦੀ ਹੋਣ ਦਾ ਮਾਣ ਦਿੰਦਿਆਂ ਹੋਇਆਂ ਉਹਨਾਂ ਦੀ ਜਨਮ ਮਿਤੀ 2 ਅਕਤੂਬਰ ਨੂੰ ਸੰਯੁਕਤ ਰਾਸ਼ਟਰ ਵੱਲੋਂ ਕੌਮਾਂਤਰੀ ਅਹਿੰਸਾ ਦਿਵਸ ਵਜੋਂ ਮਨਾਉਣਾ ਐਲਾਨਿਆ ਗਿਆ ਹੈ। ਗਾਂਧੀ ਜੀ ਭਾਰਤ ਦਾ ਚੰਨ ਮੁਨਾਰਾ ਸਨ। ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਸੋ ਦੋਸਤੋ, ਇਹ ਸੀ ਪਾਠ 3 ਮਹਾਤਮਾ ਗਾਂਧੀ। ਹੁਣ ਇਸ ਦੇ ਨਾਲ ਜੁੜੇ ਸਾਰੇ ਪ੍ਰਸ਼ਨ ਉੱਤਰ ਅਤੇ ਅਭਿਆਸ ਕਰਦੇ ਹਾਂ। ਪਾਠ 3 ਮਹਾਤਮਾ ਗਾਂਧੀ, ਲੇਖਕ ਸ਼੍ਰੀਮਤੀ ਨਿਤਾਸ਼ਾ ਕੋਹਲੀ। ਪ੍ਰਸ਼ਨ ਤੇ ਉੱਤਰ। ਪ੍ਰਸ਼ਨ ਊੜਾ, ਮਹਾਤਮਾ ਗਾਂਧੀ ਦਾ ਪੂਰਾ ਨਾਮ ਕੀ ਸੀ? ਇਸ ਦਾ ਉੱਤਰ ਹੈ ਸ਼੍ਰੀ ਮੋਹਨਦਾਸ ਕਰਮਚੰਦ ਗਾਂਧੀ। ਪ੍ਰਸ਼ਨ ਐੜਾ, ਮਹਾਤਮਾ ਗਾਂਧੀ ਨੇ ਕਿਹੜਾ ਮਾਰਗ ਚੁਣਿਆ? ਇਸ ਦਾ ਉੱਤਰ ਹੈ ਅਹਿੰਸਾ ਦਾ ਮਾਰਗ। ਪ੍ਰਸ਼ਨ ਈੜੀ, ਮਹਾਤਮਾ ਗਾਂਧੀ ਨੇ ਬਚਪਨ ਵਿੱਚ ਕਿਹੜਾ ਨਾਟਕ ਦੇਖਿਆ ਤੇ ਉਹਨਾਂ ਦੇ ਮਨ ਉੱਤੇ ਉਸ ਨਾਟਕ ਦਾ ਕਿਹੋ ਜਿਹਾ ਪ੍ਰਭਾਵ ਪਿਆ ਸੀ? ਪ੍ਰਸ਼ਨ ਦੁਬਾਰਾ ਤੋਂ ਫਿਰ ਸੁਣੋ। ਮਹਾਤਮਾ ਗਾਂਧੀ ਨੇ ਬਚਪਨ ਵਿੱਚ ਕਿਹੜਾ ਨਾਟਕ ਦੇਖਿਆ ਤੇ ਉਹਨਾਂ ਦੇ ਮਨ ਉੱਤੇ ਉਸ ਨਾਟਕ ਦਾ ਕਿਹੋ ਜਿਹਾ ਪ੍ਰਭਾਵ ਪਿਆ ਸੀ? ਇਸ ਦਾ ਉੱਤਰ ਹੈ, ਮਹਾਤਮਾ ਗਾਂਧੀ ਨੇ ਬਚਪਨ ਵਿੱਚ ਹਰੀਸ਼ ਚੰਦਰ ਨਾਟਕ ਦੇਖਿਆ। ਹਰੀਸ਼ ਚੰਦਰ ਦੇ ਸੱਤਿਆਵਾਦੀ ਸੁਭਾਅ ਦਾ ਉਹਨਾਂ ਦੇ ਮਨ ਤੇ ਡੂੰਘਾ ਪ੍ਰਭਾਵ ਪਿਆ। ਪ੍ਰਸ਼ਨ ਸੱਸਾ, ਗਾਂਧੀ ਜੀ ਦੇ ਮਨ ਉੱਤੇ ਸਰਵਣ ਦੀ ਪਿਤਰੀ ਭਗਤੀ ਦਾ ਕੀ ਅਸਰ ਪਿਆ? ਇਸ ਦਾ ਉੱਤਰ ਹੈ, ਸਰਵਣ ਦੀ ਪਿਤਰੀ ਭਗਤੀ ਦੇ ਪ੍ਰਭਾਵ ਕਾਰਨ ਗਾਂਧੀ ਜੀ ਮਾਤਾ-ਪਿਤਾ ਦੀ ਸੇਵਾ ਨੂੰ ਪਰਮ ਧਰਮ ਮੰਨਦੇ ਸਨ। ਪ੍ਰਸ਼ਨ ਹਾਹਾ, ਗਾਂਧੀ ਜੀ ਨੇ ਸਕੂਲ ਵਿੱਚ ਨਕਲ ਕਿਉਂ ਨਹੀਂ ਕੀਤੀ? ਇਸ ਦਾ ਉੱਤਰ ਹੈ, ਗਾਂਧੀ ਜੀ ਨਕਲ ਨੂੰ ਪਾਪ ਸਮਝਦੇ ਸਨ। ਉਹ ਮੰਨਦੇ ਸਨ ਕਿ ਨਕਲ ਕਰਕੇ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ। ਪ੍ਰਸ਼ਨ ਕੱਕਾ, ਮਹਾਤਮਾ ਗਾਂਧੀ ਨੇ ਆਪਣੀ ਮਾਂ ਨੂੰ ਕਿਹੜਾ ਵਚਨ ਦਿੱਤਾ ਸੀ? ਇਸ ਦਾ ਉੱਤਰ ਹੈ, ਉਹਨਾਂ ਨੇ ਆਪਣੀ ਮਾਂ ਨੂੰ ਵਚਨ ਦਿੱਤਾ ਕਿ ਉਹ ਇੰਗਲੈਂਡ ਜਾ ਕੇ ਕਦੇ ਮਾਂਸ ਤੇ ਸ਼ਰਾਬ ਦਾ ਸੇਵਨ ਨਹੀਂ ਕਰਨਗੇ। ਪ੍ਰਸ਼ਨ ਖੱਖਾ, ਮਹਾਤਮਾ ਗਾਂਧੀ ਜੀ ਦੇ ਤਿੰਨ ਬਾਂਦਰ ਕੀ ਸਿੱਖਿਆ ਦਿੰਦੇ ਹਨ? ਇਸ ਦਾ ਉੱਤਰ ਹੈ, ਮਹਾਤਮਾ ਗਾਂਧੀ ਜੀ ਦਾ ਪਹਿਲਾ ਬਾਂਦਰ ਬੁਰਾ ਨਾ ਬੋਲਣ, ਦੂਜਾ ਬੁਰਾ ਨਾ ਸੁਣਨ ਤੇ ਤੀਜਾ ਬੁਰਾ ਨਾ ਦੇਖਣ ਦੀ ਸਿੱਖਿਆ ਦਿੰਦਾ ਹੈ। ਸੋ ਦੋਸਤੋ, ਇਹ ਸੀ ਇਸ ਪਾਠ ਦੇ ਨਾਲ ਜੁੜੇ ਕੁਝ ਪ੍ਰਸ਼ਨ ਉੱਤਰ। ਹੁਣ ਅਗਲੇ ਅਭਿਆਸ ਵੱਲ ਚੱਲਦੇ ਹਾਂ। ਖਾਲੀ ਥਾਵਾਂ ਭਰੋ। ਊੜਾ, ਗਾਂਧੀ ਜੀ ਦੇ ਵਿਚਾਰ ਬੜੇ ਡੈਸ਼ ਤੇ ਡੈਸ਼ ਸਨ। ਗਾਂਧੀ ਜੀ ਦੇ ਵਿਚਾਰ ਕੀ ਸੀ? ਬੜੇ ਉੱਚੇ ਤੇ ਸੁੱਚੇ ਸਨ। ਗਾਂਧੀ ਜੀ ਦੇ ਵਿਚਾਰ ਉੱਚੇ ਤੇ ਸੁੱਚੇ ਸਨ। ਐੜਾ, ਉਹਨਾਂ ਦਾ ਵਿਸ਼ਵਾਸ ਸੀ ਕਿ ਸੱਚ ਹੀ ਡੈਸ਼ ਹੈ। ਗਾਂਧੀ ਜੀ ਦਾ ਵਿਸ਼ਵਾਸ ਸੀ ਕਿ ਸੱਚ ਹੀ ਰੱਬ ਹੈ। ਠੀਕ ਹੈ। ਐੜਾ, ਉਹਨਾਂ ਦਾ ਵਿਸ਼ਵਾਸ ਸੀ ਅਰਥ ਹੈ ਪੜ੍ਹਾਉਣ ਵਾਲਾ। ਵਾਕ ਬਣਾਉਂਦੇ ਆ ਇਸ ਤੇ। ਮੇਰਾ ਅਧਿਆਪਕ ਬਹੁਤ ਮਿਹਨਤੀ ਹਨ।
ਨੰਬਰ 7, ਚਰਿੱਤਰ। ਇਸ ਦਾ ਅਰਥ ਹੈ ਆਚਰਣ। ਵਾਕ ਬਣਾਉਂਦੇ ਹਾਂ ਇਸ ਤੇ। ਗਾਂਧੀ ਜੀ ਦਾ ਚਰਿੱਤਰ ਬਹੁਤ ਉੱਚਾ ਸੀ। ਹੁਣ ਅਗਲੀ ਐਕਸਰਸਾਈਜ਼ ਵੱਲ ਵਧਦੇ ਹਾਂ। ਅਗਲੀ ਐਕਸਰਸਾਈਜ਼ ਹੈ ਨੰਬਰ 4, ਵਿਰੋਧੀ ਸ਼ਬਦ। ਪਹਿਲਾ ਸ਼ਬਦ ਹੈ ਹਿੰਸਾ। ਇਸ ਦਾ ਵਿਰੋਧੀ ਸ਼ਬਦ ਹੈ ਅਹਿੰਸਾ। ਅਗਲਾ ਸ਼ਬਦ ਹੈ ਸਵਾਰਥ। ਇਸ ਦਾ ਵਿਰੋਧੀ ਸ਼ਬਦ ਹੈ ਨਿਰਸਵਾਰਥ। ਅਗਲਾ ਵਿਰੋਧੀ ਸ਼ਬਦ ਹੈ ਵਿਦੇਸ਼ੀ। ਵਿਦੇਸ਼ੀ ਦਾ ਵਿਰੋਧੀ ਸ਼ਬਦ ਕੀ ਹੋਇਆ? ਦੇਸੀ। ਇਹ ਸੀ ਪਾਠ 3, ਮਹਾਤਮਾ ਗਾਂਧੀ। ਪਹਿਲਾਂ ਅਸੀਂ ਇਸ ਪਾਠ ਨੂੰ ਪੜ੍ਹਿਆ ਹੈ, ਫਿਰ ਇਸ ਦੇ ਨਾਲ ਜੁੜੇ ਸਾਰੇ ਪ੍ਰਸ਼ਨ ਉੱਤਰ ਅਤੇ ਹੋਰ ਅਭਿਆਸ ਕੀਤੇ ਹਨ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਪਾਠ 4 ਦੇਸ਼ ਪੰਜਾਬ ਦੇ ਨਾਲ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਸਤਿ ਸ਼੍ਰੀ ਅਕਾਲ। ਪੰਜਾਬੀ ਪੁਸਤਕ ਛੇਵੀਂ ਜਮਾਤ ਪਾਠ 4 ਦੇਸ਼ ਪੰਜਾਬ, ਜੋ ਕਿ ਇੱਕ ਕਵਿਤਾ ਹੈ। ਪਹਿਲਾਂ ਅਸੀਂ ਇਸ ਕਵਿਤਾ ਨੂੰ ਪੜ੍ਹਾਂਗੇ, ਫਿਰ ਇਸ ਦੇ ਨਾਲ ਜੁੜੇ ਸਾਰੇ ਪ੍ਰਸ਼ਨ ਉੱਤਰ ਅਤੇ ਹੋਰ ਅਭਿਆਸ ਕਰਾਂਗੇ। ਚਲੋ ਜੀ, ਸ਼ੁਰੂ ਕਰਦੇ ਹਾਂ ਪਾਠ 4 ਦੇਸ਼ ਪੰਜਾਬ ਕਵਿਤਾ। ਸੋਹਣਿਆਂ ਦੇਸਾਂ ਅੰਦਰ ਦੇਸ ਪੰਜਾਬ ਨੀ ਸਈਓ, ਜਿਵੇਂ ਫੁੱਲਾਂ ਅੰਦਰ ਫੁੱਲ ਗੁਲਾਬ ਨੀ ਸਈਓ। ਰਲ ਮਿਲ ਬਾਗੀ ਪੀਂਘਾਂ ਝੂਟਣ ਕੁੜੀਆਂ ਨਾਗਰ ਵੇਲਾਂ, ਜੋਸ਼ ਜਵਾਨੀ ਠਾਠਾਂ ਮਾਰੇ ਲਿਸ਼ਕਣ ਹਾਰ ਹਵੇਲਾਂ। ਪਹਿਨਣ ਹੀਰੇ ਮੋਤੀ ਮੁੱਖ ਮਤਾਬ ਨੀ ਸਈਓ, ਸੋਹਣਿਆਂ ਦੇਸਾਂ ਅੰਦਰ ਦੇਸ ਪੰਜਾਬ ਨੀ ਸਈਓ। ਜੁੜ ਮੁਟਿਆਰਾਂ ਤ੍ਰਿੰਜਣਾਂ ਦੇ ਵਿੱਚ ਚਰਖੇ ਬੈਠ ਘੁਘਾਵਣ, ਨਾਜ਼ੁਕ ਬਾਂਹ ਹੁਲਾਰ ਪਿਆਰੀ ਤੰਦ ਤਰਕਲੇ ਪਾਵਣ। ਸੀਨੇ ਅੱਗਾਂ ਲਾਵਣ ਹੋਠ ਉਨਾਥ ਨੀ ਸਈਓ, ਸੋਹਣਿਆਂ ਦੇਸਾਂ ਅੰਦਰ ਦੇਸ ਪੰਜਾਬ ਨੀ ਸਈਓ। ਮੌਜ ਲਾਈ ਦਰਿਆਵਾਂ ਸੋਹਣੀ ਬਾਗ ਜ਼ਮੀਨਾਂ ਫਲਦੇ, ਸਰਫ ਪੰਜਾਬੀ ਧਰਤੀ ਉੱਤੇ ਠੁਮਕ ਠੁਮਕ ਪਏ ਚੱਲਦੇ। ਸਤਲੁਜ ਰਾਵੀ ਜਿਹਲਮ ਅਟਕ ਚਨਾਬ ਨੀ ਸਈਓ, ਸੋਹਣਿਆਂ ਦੇਸਾਂ ਅੰਦਰ ਦੇਸ ਪੰਜਾਬ ਨੀ ਸਈਓ। ਸੋ ਦੋਸਤੋ, ਇਹ ਸੀ ਕਵਿਤਾ। ਹੁਣ ਇਸ ਦੇ ਨਾਲ ਜੁੜੇ ਸਾਰੇ ਪ੍ਰਸ਼ਨ ਉੱਤਰ ਅਤੇ ਹੋਰ ਅਭਿਆਸ ਕਰਾਂਗੇ। ਚਲੋ ਜੀ, ਸ਼ੁਰੂ ਕਰਦੇ ਹਾਂ ਪਾਠ 4 ਦੇਸ਼ ਪੰਜਾਬ, ਲੇਖਕ ਸ਼੍ਰੀ ਫਿਰੋਜ਼ਦੀਨ ਸਰਫ। ਪ੍ਰਸ਼ਨ ਤੇ ਉੱਤਰ। ਪ੍ਰਸ਼ਨ ਊੜਾ, ਕਵੀ ਨੇ ਪੰਜਾਬ ਦੇ ਸੁਹੱਪਣ ਦੀ ਤੁਲਨਾ ਕਿਸ ਫੁੱਲ ਨਾਲ ਕੀਤੀ ਹੈ? ਇਸ ਦਾ ਉੱਤਰ ਹੈ ਗੁਲਾਬ ਦੇ ਫੁੱਲ ਦੇ ਨਾਲ। ਕਵੀ ਨੇ ਪੰਜਾਬ ਦੇ ਸੁਹੱਪਣ ਦੀ ਤੁਲਨਾ ਗੁਲਾਬ ਦੇ ਫੁੱਲ ਦੇ ਨਾਲ ਕੀਤੀ ਹੈ। ਪ੍ਰਸ਼ਨ ਐੜਾ, ਕਵੀ ਨੇ ਪੀਂਘਾਂ ਝੂਟਦੀਆਂ ਕੁੜੀਆਂ ਦੀ ਸਿਫਤ ਸਲਾਹ ਕੀ ਕਹਿ ਕੇ ਕੀਤੀ ਹੈ? ਇਸ ਦਾ ਉੱਤਰ ਹੈ ਨਾਗਰ ਵੇਲਾਂ।
ਪ੍ਰਸ਼ਨ ਈੜੀ, ਤ੍ਰਿੰਜਣ ਵਿੱਚ ਬੈਠ ਕੇ ਕੁੜੀਆਂ ਕੀ ਕਰਦੀਆਂ ਹਨ? ਉੱਤਰ, ਤ੍ਰਿੰਜਣ ਵਿੱਚ ਬੈਠ ਕੇ ਕੁੜੀਆਂ ਚਰਖਾ ਕੱਤਦੀਆਂ ਹਨ। ਪ੍ਰਸ਼ਨ ਸੱਸਾ, ਦੇਸ਼ ਪੰਜਾਬ ਕਵਿਤਾ ਅਨੁਸਾਰ ਪੰਜਾਬਣਾਂ ਦੇ ਪਹਿਰਾਵੇ ਬਾਰੇ ਦੱਸੋ। ਉੱਤਰ, ਇਸ ਕਵਿਤਾ ਅਨੁਸਾਰ ਪੰਜਾਬਣਾਂ ਹੀਰਿਆਂ ਮੋਤੀਆਂ ਜੜੇ ਹਾਰ ਤੇ ਹਮੇਲਾਂ ਪਹਿਨਦੀਆਂ ਹਨ। ਪ੍ਰਸ਼ਨ ਹਾਹਾ, ਦੇਸ਼ ਪੰਜਾਬ ਕਵਿਤਾ ਵਿੱਚ ਆਏ ਦਰਿਆਵਾਂ ਦੇ ਨਾਮ ਲਿਖੋ। ਉੱਤਰ, ਸਤਲੁਜ, ਰਾਵੀ, ਜੇਹਲਮ, ਚਨਾਬ ਅਤੇ ਅਟਕ। ਨੰਬਰ 2, ਔਖੇ ਸ਼ਬਦਾਂ ਦੇ ਅਰਥ। ਹੁਣ ਇਸ ਪਾਠ ਦੇ ਵਿੱਚ ਆਏ ਔਖੇ ਸ਼ਬਦਾਂ ਦੇ ਅਰਥ ਜਾਣਾਂਗੇ। ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਹੈ ਨਾਗਰ। ਨਾਗਰ ਦਾ ਮਤਲਬ ਹੈ ਉੱਤਮ, ਸੁੰਦਰ, ਨਿਪੁੰਨ ਜਾਂ ਚਤਰ। ਅਗਲਾ ਹੈ ਹਮੇਲ। ਇਸ ਦਾ ਅਰਥ ਹੈ ਔਰਤ ਦੇ ਗਲ ਵਿੱਚ ਪਾਏ ਜਾਣ ਵਾਲੇ ਇੱਕ ਗਹਿਣੇ ਦੀ ਕਿਸਮ। ਅਗਲਾ ਔਖਾ ਸ਼ਬਦ ਹੈ ਮਤਾਬ। ਮਤਾਬ ਦਾ ਅਰਥ ਹੈ ਚੰਨ ਜਾਂ ਚੰਦਰਮਾ। ਅਗਲਾ ਔਖਾ ਸ਼ਬਦ ਹੈ ਉਨਾਬ। ਇਸ ਦਾ ਅਰਥ ਹੈ ਇੱਕ ਰੁੱਖ ਜਾਂ ਉਸਦੇ ਬੇਰ ਵਰਗਾ ਫਲ। ਉਨਾਬੀ ਰੰਗ ਵਰਗਾ ਕਾਲੀ ਭਾ ਮਾਰਦਾ ਲਾਲ ਰੰਗ। ਤ੍ਰਿੰਜਣ, ਇਸ ਦਾ ਅਰਥ ਹੈ ਕੱਤਣ ਵਾਸਤੇ ਇਕੱਠੀਆਂ ਹੋਈਆਂ ਕੁੜੀਆਂ ਦੀ ਇਕੱਠ। ਨਾਜ਼ੁਕ ਔਖਾ ਸ਼ਬਦ ਹੈ। ਇਸ ਦਾ ਅਰਥ ਹੈ ਕੋਮਲ, ਮੁਲਾਇਮ, ਮਲੂਕ। ਅਗਲਾ ਔਖਾ ਸ਼ਬਦ ਤਰਕਲਾ। ਇਸ ਦਾ ਅਰਥ ਹੈ ਚਰਖੇ ਦੀ ਲੰਮੀ ਸੀਖ। ਅਗਲਾ ਔਖਾ ਸ਼ਬਦ ਹੈ ਠੁਮਕ ਠੁਮਕ। ਇਸ ਦਾ ਅਰਥ ਹੈ ਨਖਰੇ ਨਾਲ ਤੁਰਨਾ। ਨੰਬਰ 3, ਇਸ ਕਵਿਤਾ ਦੇਸ਼ ਪੰਜਾਬ ਨੂੰ ਸਾਰੇ ਬੱਚੇ ਜ਼ੁਬਾਨੀ ਯਾਦ ਕਰੋ। ਇਹ ਸੀ ਪਾਠ 4 ਦੇਸ਼ ਪੰਜਾਬ, ਜੋ ਕਿ ਇੱਕ ਕਵਿਤਾ ਹੈ। ਪਹਿਲਾਂ ਅਸੀਂ ਇਸ ਕਵਿਤਾ ਨੂੰ ਪੜ੍ਹਿਆ ਹੈ, ਫਿਰ ਇਸ ਦੇ ਨਾਲ ਜੁੜੇ ਸਾਰੇ ਪ੍ਰਸ਼ਨ ਉੱਤਰ ਅਤੇ ਹੋਰ ਅਭਿਆਸ ਕੀਤੇ ਹਨ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਪਾਠ 5 ਲਿਫਾਫੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ। ਧੰਨਵਾਦ।